ਹਾਂਜੀ, ਅਗਰ ਤੁਹਾਡੇ ਘਰ ਮਹਿਮਾਨ ਆ ਜਾਣ ਤੇ ਤੁਹਾਨੂੰ ਪਨੀਰ ਦੀ ਜ਼ਰੂਰਤ ਪੈ ਜਾਵੇ ਤਾਂ ਆਪਾਂ ਦੱਸਦੇ ਹਾਂ ਕਿ ਮਿੰਟਾਂ ਦੇ ਵਿੱਚ ਆਪਾਂ ਘਰ ਵਿੱਚ ਪਨੀਰ ਕਿੱਦਾਂ ਪਾੜ ਸਕਦੇ ਹਾਂ। ਇਹਨੂੰ ਆਪਾਂ ਤਿੰਨ ਤਰੀਕਿਆਂ ਦੇ ਨਾਲ ਪਨੀਰ ਬਣਾ ਸਕਦੇ ਹਾਂ। ਦੇਖੋ, ਇੱਕ ਤਾਂ ਹੋ ਗਿਆ ਆਪਣਾ ਇਹ ਸਿਰਕਾ ਤੇ ਇੱਕ ਨਿੰਬੂ ਤੇ ਇੱਕ ਆਪਣਾ ਨਿੰਬੂ ਦਾ ਸੱਤ, ਜਿਹੜਾ ਆਪਾਂ ਨੂੰ ਮਾਰਕੀਟ ਦੇ ਵਿੱਚ ਮਿਲ ਜਾਂਦਾ। ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਇਸ ਚੀਜ਼ ਨੂੰ ਫਾੜ ਸਕਦੇ ਹੋ, ਕਿਉਂਕਿ ਨਿੰਬੂ ਤੇ ਸਿਰਕੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਨਾ ਧਿਆਨ ਨਾਲ ਪਾੜਨਾ ਪਵੇਗਾ। ਇਹ ਨਿੰਬੂ ਦਾ ਸੱਤ ਬਾਜ਼ਾਰ ਵਿੱਚੋਂ ਮਿਲ ਜਾਏਗਾ। ਆਪਾਂ ਅੱਜ ਇਹਦੇ ਨਾਲ ਹੀ ਤੁਹਾਨੂੰ ਦੁੱਧ ਨੂੰ ਫਾੜ ਕੇ ਦਿਖਾਉਣੇ ਆ ਕਿ ਕਿੰਨਾ ਜਲਦੀ ਫਟ ਜਾਂਦਾ। ਆਪਾਂ ਨੇ ਇਹ ਦੋ ਕਿੱਲੋ ਦੁੱਧ ਲੈ ਕੇ ਹੁਣ ਇਹਨੂੰ ਉਬਾਲਾ ਦੇ ਲਾਂਗੇ ਆਪਾਂ। ਹਾਂਜੀ, ਦੁੱਧ ਨੂੰ ਹੁਣ ਆਪਣੇ ਨੂੰ ਉਬਾਲਾ ਆ ਚੁੱਕਿਆ ਤੇ ਆਪਾਂ ਇਹਨੂੰ ਸਿਮ ਕਰ ਦਾਂਗੇ। ਹੁਣ ਆਪਾਂ ਨਿੰਬੂ ਦਾ ਸੱਤ ਇੰਨਾ ਕੁ ਲਵਾਂਗੇ, ਤੁਸੀਂ ਲੋੜ ਮੁਤਾਬਿਕ ਲੈ ਲਓ। ਪਹਿਲਾਂ ਥੋੜ੍ਹਾ ਪਾਓ, ਪਹਿਲਾਂ ਦੇਖੋ ਵੀ ਤੁਹਾਡਾ ਦੁੱਧ ਫਟ ਰਿਹਾ। ਅਗਰ ਤੁਹਾਡਾ ਦੁੱਧ ਫਟ ਜਾਵੇ ਫਿਰ ਨਾ ਪਾਓ, ਨਹੀਂ ਤੁਸੀਂ ਥੋੜ੍ਹਾ ਜਿਹਾ ਹੋਰ ਪਾ ਲਓ ਇਹਦੇ ਵਿੱਚ, ਪਰ ਪਾਇਓ ਥੋੜ੍ਹਾ, ਕਿਉਂਕਿ ਜ਼ਿਆਦਾ ਪਾਉਂਗੇ ਤਾਂ ਪਨੀਰ ਸਖਤ ਹੋ ਜਾਏਗਾ, ਸੌਫਟ ਨਹੀਂ ਰਹਿਣਾ। ਦੇਖੋ, ਓਨੇ ਕੁ ਨਾਲ ਆਪਣਾ ਇਹ ਸਾਰਾ ਦੁੱਧ ਫਟ ਚੁੱਕਿਆ। ਦੇਖੋ ਕਿੰਨਾ ਵਧੀਆ ਹੈ ਨਾ, ਸਿਰਫ ਦੋ ਮਿੰਟ ਵੀ ਨਹੀਂ ਆਪਾਂ ਨੂੰ ਲੱਗੇ ਹੈ ਨਾ ਦੁੱਧ ਨੂੰ ਫਾਟਣ ਵਾਸਤੇ। ਹੁਣ ਆਪਾਂ ਥੋੜ੍ਹਾ ਕੁ ਟਾਈਮ ਇਹਨੂੰ ਚੰਗੀ ਤਰ੍ਹਾਂ ਹੋਰ ਪਕਾ ਲਾਂਗੇ ਤਾਂ ਜੋ ਜਿਹੜੀ ਇਹ ਵਾਈਟ ਵਾਈਟ ਝੱਗ ਜਿਹੀ ਦਿਖ ਰਹੀ ਹੈ ਨਾ, ਇਹ ਅਲੱਗ ਹੋ ਜੇ ਤੇ ਆਪਣਾ ਜਿਹੜਾ ਖੱਟਾ ਪਾਣੀ ਹੈ ਨਾ, ਹਰਾ ਪਾਣੀ ਹੁੰਦਾ, ਉਹ ਅਲੱਗ ਹੋ ਜੇ। ਦੇਖੋ ਆਪਣਾ ਪਨੀਰ ਕਿੰਨਾ ਵਧੀਆ ਫਟ ਚੁੱਕਿਆ। ਹੁਣ ਆਪਾਂ ਇਹਨੂੰ ਕਿਸੇ ਹੈ ਨਾ ਸੂਤੀ ਪੋਣੇ ਦੇ ਵਿੱਚ ਪਾ ਕੇ ਜਮਾ ਲਾਂਗੇ। ਦੇਖੋ ਕਿੰਨਾ ਵਧੀਆ ਪਨੀਰ ਬਣੇਗਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।